ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਗੱਲ ਕਰਦੇ ਹਾਂ ਜੀ ਵਾਰਨਿੰਗ, ਜਿਹੜੀ ਵਾਰਨਿੰਗ ਆ ਰਹੀ ਹੈ ਗਿੱਪੀ ਗਰੇਵਾਲ ਤੇ ਵਿੱਚ ਹੀ ਪ੍ਰਿੰਸਾ, ਵਿੱਚ ਰਾਜ ਝਿੰਜਰ, ਇਹ ਸਾਰੇ ਹੀ ਇੱਕੋ ਜਿਹੇ, ਮਤਲਬ ਜਿੱਦਾਂ ਦੇ ਹੈਗੇ ਆ ਨਾ, ਇੱਕੋ ਥਾਂ ਜਾਣ ਵਾਲੇ। ਅੱਛਾ, ਇਹਨਾਂ ਦੀ ਜਦੋਂ ਦੀ ਦੀ ਫਿਲਮ ਦੇ ਵਿੱਚ ਡਾਇਲੌਗ ਸੀ ਕਿ ਗੁੰਡਾਗਰਦੀ ਦੀ ਆਖਰੀ ਪਨਾਹ ਹੁੰਦੀ ਰਾਜਨੀਤੀ, ਹੇਰਾ ਫੇਰੀ ਧੋਖਿਆਂ ਦੀ, ਚਲਾਕੀਆਂ ਦੀ ਆਖਰੀ ਪਨਾਹ ਹੁੰਦੀ ਹੈ ਗਿੱਪੀ ਗਰੇਵਾਲ, ਹਨਾ। ਤੇ ਹੁਣ ਚਲੋ ਉਹਦੇ ਮਿਨਿਸਟਰਾਂ ਨਾਲ ਵੀ ਹੈਗੇ ਆ, ਹੁਣ ਆਮਿਰ ਖਾਨ ਨਾਲ ਵੀ ਫੋਟੋ ਹੀ ਪਾ ਕੇ ਹਟਿਆ। ਮੈਂ ਸੋਚਿਆ ਸੀ ਪਹਿਲਾਂ ਮੈਂ ਡਾਇਰੈਕਟਰ ਦਾ ਨਾਮ ਲਊਂਗਾ, ਪਾਇਲਟ ਉਹ ਹੁੰਦਾ, ਪਰ ਇਹਨਾਂ ਦੇ ਗਰੁੱਪ ਦੇ ਵਿੱਚ ਜਾਂ ਇਹਨਾਂ ਦੀ ਟੀਮ ਦੇ ਵਿੱਚ ਉਹ ਪਾਇਲਟ ਪੁਇਲਟ ਵਾਲਾ ਕੋਈ ਨਹੀਂ ਹੁੰਦਾ। ਇਹਦੇ ਪਿੱਛੇ ਜਿਹੜਾ ਬੈਠਾ ਹੁੰਦਾ, ਉਹ ਇਸ਼ਾਰੇ ਕਰਦਾ ਹੁੰਦਾ ਉਹ ਪਾਇਲਟ ਨੂੰ, ਐਂ ਕਰ, ਐਂ ਕਰ। ਇਹਦਾ ਡਾਇਰੈਕਟਰ ਵੀ ਉਦਾਂ ਦਾ ਹੀ ਆ, ਹਨਾ। ਤੇ ਉਹ ਡਾਇਰੈਕਟਰ ਨਾਲ ਮੇਰੀ ਗੱਲ ਹੋਈ ਇੱਕ ਵਾਰੀ, ਤੇ ਆਪਾਂ ਹੁਣ ਪਾਇਲਟ ਉਹ ਹੈ ਹੀ ਨਹੀਂ ਤੇ ਉਹਦੀ ਗੱਲ ਪਹਿਲਾਂ ਕਾਹਨੂੰ ਕਰਨੀ, ਉਹ ਅਗਾਂਹ ਜਾ ਕੇ ਆਪਾਂ ਕਰ ਲੈਣੀ। ਇਹਦਾ ਜਿਹੜਾ ਮੇਨ ਐਕਟਰ ਹੈ ਜੀ ਚ ਪ੍ਰਿੰਸਾ, ਉਹ ਤੁਸੀਂ ਉਹਨੂੰ ਸਾਰੇ ਬਹੁਤ ਭੋਲਾ ਜਿਹਾ ਸਮਝਦੇ ਹੋ, ਚੰਗਾ ਸਮਝਦੇ ਹੋ। ਉਹਦੀ ਕਰਤੂਤ ਮੈਂ ਦੱਸਦਾ ਜੀ, ਉਹ ਕੋਈ ਭੋਲਾ ਨਹੀਂ, ਉਹ ਮਹਾ ਖਚਰਾ ਬੰਦਾ। ਉਹਦੀਆਂ ਅੱਖਾਂ ਦੇਖਿਓ, ਉਹਦੇ ਉਹਨੂੰ ਗੱਲ ਕਰਦੇ ਨੂੰ ਨੋਟ ਕਰਿਓ ਮੇਰਾ ਭਰਾ, ਹੁਣ ਨੋਟ ਕਰਨਗੇ ਲੋਕ ਕਹਿਣ ਤੇ, ਜਿਹਨੀ ਗਾਲਾਂ ਕੱਢਣੀਆਂ ਜਾਂ ਐਂ ਕਹਿਣਾ, ਉਹ ਕਹਿਣਾ ਹੀ ਆ। ਉਹ ਕਈ ਸਾਲਾਂ ਤੋਂ ਲੋਕਾਂ ਦੀਆਂ ਚਮਚਾਗਿਰੀਆਂ ਕਰਦਾ, ਕਦੀ ਕਿਸੇ ਦੀਆਂ, ਕਦੀ ਕਿਸੇ ਦੀਆਂ। ਉਹਨ ਚਮਚਾਗਿਰੀਆਂ ਵਿਚਾਰੇ ਨੇ ਕੀਤੀਆਂ ਬਹੁਤ, ਚਲੋ ਮੈਨੂੰ ਦੁੱਖ ਵੀ ਆ, ਵਿੱਚ ਜੇ ਸਾਡੀਆਂ ਵੀ ਕੀਤੀਆਂ, ਵਿੱਚ ਜੇ ਮੈਨੂੰ ਵੀ ਕਹਿੰਦਾ ਰਿਹਾ ਮੈਂ ਤੇਰਾ ਫੈਨ ਆ। ਪਹਿਲਾਂ ਪਹਿਲਾਂ ਜਦੋਂ ਲੈਦਰ ਲਾਈਫ ਇਹ ਕਰ ਰਹੇ ਸੀ ਜੀ ਇਹਨਾਂ ਦੀ ਟੀਮ, ਤੇ ਲੈਦਰ ਲਾਈਫ ਦੇ ਵਿੱਚ ਉਦੋਂ ਮੇਰੇ ਨਾਲ ਗੱਲਾਂ ਕਰ ਕੁਰ ਕੇ ਪ੍ਰੇਮ ਸਿੱਧੂ ਇੱਕ ਹੁੰਦਾ ਸੀ, ਉਹਨੇ ਮੈਨੂੰ ਕਿਹਾ ਕਿ ਤੇ ਮੇਰੇ ਜਰੀਏ ਕਈ ਐਕਟਰ ਫ੍ਰੀ ਵੀ ਲਏ, ਤੇ ਇਹ ਵੀ ਉਸ ਫਿਲਮ ਦੇ ਵਿੱਚ ਸੀਗਾ ਪ੍ਰਿੰਸਾ। ਇਧਰੋਂ ਉਧਰੋਂ ਕਰਦੇ ਫਿਰ ਇਹਨਾਂ ਨੇ ਸੰਦਰ ਨੂੰ ਵੀ ਲੁੱਟਿਆ, ਫਗਵਾੜੇ ਵਾਲੇ ਨੂੰ, ਸ਼ੂਗਰ ਮਿਲ ਵਾਲੇ ਨੂੰ, ਉਹਦੇ ਵਾਹਵਾ ਪੈਸੇ ਲਵਾਤੇ ਪੁੱਤ ਜੱਟਾਂ ਦੇ ਜੱਟ ਹੋਏ। ਉਹ ਜੋ ਇਹਨਾਂ ਨੇ ਗੱਡੀਆਂ ਗੁੱਡੀਆਂ ਬਣਾ ਲਈਆਂ ਜਾਣੀਆਂ ਤੁਸੀਂ ਹਨਾ, ਪੈਸੇ ਕਮਾ ਲਏ, ਘਰ ਕੂਰੀ ਨਹੀਂ ਉਦੋਂ ਹੀ ਲੈ ਲਏ ਸੀਗੇ ਹਨਾ ਹੇਰਾ ਫੇਰੀਆਂ ਨਾਲ, ਤੇ ਵਧੀਆ ਹੇਰਾ ਫੇਰੀ ਕਰ ਲੈਂਦੇ ਆ। ਪਰ ਮੈਨੂੰ ਨਹੀਂ ਲੱਗਦੇ ਸੀ ਉਦੋਂ, ਉਦੋਂ ਮੈਨੂੰ ਲੱਗਦਾ ਸੀ ਬਹੁਤ ਸ਼ਰੀਫ ਹੈ। ਮੈਨੂੰ ਵੀ ਮਿਲੇ ਬਾਈ ਜੀ ਬਾਈ ਜੀ, ਮੈਂ ਇਹਦੀਆਂ ਗੱਲਾਂ ਚ ਆ ਕੇ ਬਹਿਣਾ ਯਾਰ ਭੋਲਾ ਬਹੁਤ ਹੈ ਤਾਂ। ਤੇ ਮੈਨੂੰ ਜਦੋਂ ਇਦਾਂ ਗੱਲ ਕਰਨੀ ਮੈਨੂੰ ਐ ਲੱਗਣਾ ਉਹ ਹੋਵੇ ਤਾਂ ਬੰਦਾ ਹੀ ਬਹੁਤ ਵਧੀਆ। ਮੈਨੂੰ ਕਰਤੂਤ ਦੀ ਕਦੋਂ ਪਤਾ ਲੱਗੀ, ਮੈਂ ਭਗਤ ਸਿੰਘ ਕੋ ਇੱਕ ਔਰ ਫਾਂਸੀ ਬਣਾ ਰਿਹਾ ਸੀ, ਮੈਨੂੰ ਸੁਣਾਈ ਜਾ ਕੇ। ਇਹ ਕਲੀ ਜੋਟਾ ਦੀ ਸ਼ੂਟਿੰਗ ਕਰ ਰਿਹਾ ਸੀ ਉਦੋਂ ਹਨਾ, ਉੱਥੇ ਇੱਕ ਜੇਲ੍ਹ ਹੈ, ਜੇਲ੍ਹ ਦੇ ਵਿੱਚ ਸ਼ੂਟ ਕਰ ਰਿਹਾ ਸੀ। ਤੇ ਚਲੋ ਮੈਂ ਚਲਾ ਗਿਆ ਜੀ, ਇਹਨੇ ਬੰਦੇ ਨੇ ਮਿਲਿਆ, ਮੈਂ ਸਟੋਰੀ ਸਟੋਰੀ ਸੁਣਾਈ, ਉਹਦੀ ਫੋਟੋ ਵੀ ਉਸੇ ਟਾਈਮ ਦੀ ਮੈਂ ਲਵਾ ਦਿੰਦਾ ਜੀ। ਤੇ ਭਾਈ ਸਾਹਿਬ ਨੇ ਸਟੋਰੀ ਸੁਣੀ, ਬਹੁਤ ਸੋਹਣੀ, ਅੱਛਾ ਅੱਛਾ ਬਹੁਤ ਵਧੀਆ ਜੀ ਕਰਕੇ। ਬਾਈ ਮੇਰੀ ਫਿਲਮ ਰੁਕ ਗਈ ਕਰੋਨਾ ਜੇ, ਕਰੋਨਾ ਜੇ ਸ਼ੂਟਿੰਗ ਕਰਦੇ ਕਰਦੇ ਜੀ ਤੁਹਾਨੂੰ ਪਤਾ ਹੋਣਾ ਇੱਕ ਵਾਰ ਪੁਲਿਸ ਨੇ ਵੀ ਚੱਕੇ ਸੀ। ਇਹਨਾਂ ਨੂੰ ਇਹ ਸੀ ਵੀ ਉਸ ਫਿਲਮ ਦੇ ਆਉਣ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਕੰਡਾ ਕੱਢ ਦਈਏ। ਇਹਨਾਂ ਜੀ ਸ਼ਾਰਟ ਮੂਵੀ ਨੂੰ ਬੜੀ ਕਿੱਦਾਂ ਬਣਾਉਣਾ, ਭਗਤ ਸਿੰਘ ਕੋ ਇੱਕ ਔਰ ਫਾਂਸੀ ਮੈਂ ਪਹਿਲਾਂ ਸ਼ਾਰਟ ਮੂਵੀ ਬਣਾ ਰਿਹਾ ਸੀ, ਉਹਨੂੰ ਬੜੀ ਕਰਨਾ ਸੀ, ਉਹ ਬੜੀ ਕਿੱਦਾਂ ਪਾਉਣੀ ਸੀ। ਇਹਨਾਂ ਨੇ ਪਹਿਲੀ ਵਾਰਨਿੰਗ ਦੀ ਉਹ ਗੇਮ ਉੱਥੋਂ ਖੇਡੀ।
ਮੈਂ ਇਹਨੂੰ ਬੋਲਿਆ ਵੀ, ਗਾਲਾਂ ਵੀ ਕੱਢੀਆਂ ਹਨਾ, ਇਹਨੂੰ ਮੈਂ ਕੱਢੂੰਗਾ ਯਾਰ, ਮੈਂ ਤਾਂ ਦੁਖੀ ਹੋਇਆ ਹਨਾ। ਤੇ ਮੈਂ ਕੀ, ਜਦੋਂ ਮੈਂ ਇਹਨੂੰ ਸੁਣ ਸੁਣੀ ਸੀ ਸਟੋਰੀ, ਤਾਂ ਮੈਂ ਜਦੋਂ ਇਹਨੂੰ ਫੋਨ ਕਰਿਆ ਕਰਿਆ ਤਾਂ ਉਹ ਮੈਨੇਜਮੈਂਟ ਏਦਾਂ ਫਲਾਨਾ ਉਧਰ। ਉਸ ਤੋਂ ਪਹਿਲਾਂ ਇਹ ਫੈਨ ਫੂਨ ਕਹਿ ਕੇ ਜਾਣੀ ਕਿ ਬੜੀਆਂ ਚਾਪਲੂਸੀਆਂ ਕਰਦਾ ਸੀ। ਮੈਂ ਇਹਦੇ ਨਾਲ ਇੱਕ ਗਾਣਾ ਵੀ ਕੀਤਾ ਸੀ, ਰੌਲੇ ਵਾਲਾ ਬਾਣ, ਉਦੋਂ ਵੀ ਇਹ ਮੈਨੂੰ ਇਦਾਂ ਹੀ ਲੈ ਕੇ ਗਏ। ਤੇ ਇਹ ਹੈ ਕਿਦਾਂ ਦਾ, ਇਹਦਾ ਤਾਂ ਹੁਣ ਤੁਹਾਨੂੰ ਮੈਂ ਦੱਸ ਦਿੱਤਾ। ਇਹਨੇ ਅਖੀਰੀ ਪਨਾਹ ਮੰਨ ਲਈ ਗਿੱਪੀ ਦੀ। ਹੁਣ ਬਾਈ ਜੀ ਬਾਈ ਜੀ, ਕਦੇ ਤਾਂ ਜਵਾਕਾਂ ਦੀਆਂ ਤਾਰੀਫਾਂ ਕਰੀ ਜਾਂਦਾ, ਕਦੀ ਕਹੀ ਜਾਂਦਾ ਉਹ ਸ਼ਿੰਦਾ ਸਿਆਣਾ ਬਹੁਤ ਹੈ। ਤੁਸੀਂ ਇਹ ਗੱਲਾਂ ਨੂੰ ਨੋਟ ਕਰਿਆ ਕਰੋ, ਸ਼ਿੰਦਾ ਬਹੁਤ ਸਿਆਣਾ। ਸ਼ਿੰਦੇ ਨੇ ਫੇਰ ਐਂ ਕਿਹਾ, ਹੁਣ ਪਿਓ ਦੀ ਚਮਚਾਗਿਰੀ ਤੇ ਕਰਨੀ ਹੈ, ਪਿਓ ਨੂੰ ਔਲਾਦ ਪਿਆਰੀ ਹੁੰਦੀ ਹੈ, ਔਲਾਦ ਦੀ ਜ਼ਿਆਦਾ ਕਰੂਗਾ ਤਾਂ ਫੇਰ ਪਚਕਾ ਏਦਾਂ ਜ਼ਿਆਦਾ ਇਹਨੂੰ ਪੁਚਕਾਰਿਆ ਜਾਊਗਾ ਹਨਾ। ਸੌਰੀ ਆ, ਮੇਰੇ ਤੋਂ ਗਲਤ ਹੋ ਗਿਆ, ਮੈਨੂੰ ਗੁੱਸਾ ਆਇਆ ਮੇਰੇ ਮਨ 'ਚ, ਇਹ ਮੈਨੂੰ ਪੁਚਕਾਰਨ ਤਾਂ ਹੋ ਗਿਆ। ਉਸ ਤੋਂ ਬਾਅਦ ਇਹਨੂੰ ਫੋਨ ਨਹੀਂ ਚੱਕਿਆ, ਜਦੋਂ ਮੈਸੇਜ ਕਰਕੇ ਕਹਿੰਦਾ ਮੈਨੂੰ ਲੱਖਾਂ ਹੀ ਫੋਨ ਆਉਂਦੇ ਆ, ਫਿਰ ਇਦਾਂ ਕਰਨ ਲੱਗ ਪਿਆ ਹਨਾ। ਚਲੋ ਉਸ ਤੋਂ ਬਾਅਦ ਆ ਜਾਓ ਜੀ ਰਾਜ ਝਿੰਜਰ ਸਾਹਿਬ। ਰਾਜ ਝਿੰਜਰ ਸਾਹਿਬ ਮੁੰਬਈ ਰਹਿੰਦੇ ਸੀ ਤੇ ਮੈਨੂੰ ਪਹਿਲੀ ਵਾਰ ਇਹ ਕਿਸੇ ਨੇ, ਸੰਧੂ ਸਾਹਿਬ ਨੇ ਇੱਥੇ ਮਿਲਾਏ ਸੀ ਤੇ ਮੈਨੂੰ ਉੱਥੇ ਮੇਰੀ ਵੇਟ ਕਰਦੇ ਤੇ ਮੈਨੂੰ ਬਾਈ ਜੀ ਉੱਥੇ ਤੱਕ ਤੁਰਨਾ ਤੁਹਾਡੇ ਲਈ। ਫਿਰ ਇਹਨੇ ਗਾਂਹ ਜਤਿੰਦਰ ਮੋਹਰ ਮਿਲਾਇਆ। ਇਹ ਬੜੇ ਇਹ ਵੀ ਬੜਾ ਸਿਆਣਾ ਜਿਹਾ ਚਾਪਲੂਸ ਜਿਹਾ ਬੰਦਾ। ਹੁਣ ਤਾਂ ਚਲੋ ਖੈਰ ਫੋਨ ਫਾਨ ਵੀ ਨਹੀਂ ਚੱਕਦਾ ਨਾ ਗਾ। ਇੱਕ ਵਾਰ ਮੈਂ ਕੀਤਾ ਸੀ ਇਹਨੂੰ ਫੋਨ, ਮੈਂ ਬਹੁਤਾ ਨਹੀਂ ਕਰਦਾ ਕਿਸੇ ਨੂੰ, ਮੈਂ ਵੈਸੇ ਹੀ ਮਨ ਚ ਆ ਗਿਆ। ਇਹਦਾ ਨਾ ਕੁਛ ਪਾਇਆ ਸੀ, ਮੈਂ ਦੇਖੀ ਆ ਫਿਲਮ ਆਈ ਹੈ ਇੱਕ, ਫਿਲਮ ਨਹੀਂ ਵੈਬ ਸੀਰੀਜ਼ ਹੈ ਹਨਾ, ਤੇ ਉਹਦੇ ਵਿੱਚ ਅਨਾਰਕਲੀ ਹਿੰਦੀ ਦੇ ਡਾਇਲੌਗ ਬੋਲ ਰਿਹਾ। ਇਹਦਾ ਪਹਿਲਾਂ ਤੋਂ ਹੀ ਸੁਪਨਾ ਸੀ ਬੰਬੇ ਰਹਿਣਾ, ਬੰਬੇ ਆ ਕੇ ਤੇ ਪੈਰ ਪੂਰ ਨਹੀਂ ਲੱਗੇ, ਇੱਥੇ ਭਟਕ ਗਿਆ, ਰੋਟੀ ਤੋਂ ਵਿਚਾਰੇ ਤਰਸਦੇ ਤਰਸਦੇ ਸੀ, ਏਦਾਂ ਹੀ ਜੁਗਾੜ ਜਿਹਾ ਕਰ ਕੁਰ ਕੇ ਗੇਮਾਂ ਖੇਲ ਲੈਂਦੇ ਸੀ ਹਨਾ। ਮੈਂ ਤਾਂ ਜਦੋਂ ਵੀ ਹੁਣ ਮੈਂ ਬਰਦਾਸ਼ਤ ਨਹੀਂ ਹੁੰਦਾ ਮੇਰੇ ਤੋਂ, ਤੇ ਜਿਹੜੇ ਗਲਤ ਕਮੈਂਟ ਪਾਉਂਦੇ ਹੋ ਪਾਈ ਜਾਓ, ਤੁਹਾਡਾ ਮੈਨੂੰ ਕੋਈ ਅਸਰ ਨਹੀਂ ਹੋਣਾ। ਮੈਂ ਤਾਂ ਤੁਹਾਨੂੰ ਬੁੱਝ ਸਮਝਦਾ ਯਾਰ, ਮੈਂ ਕਹਿੰਦਾ ਤੁਹਾਡੇ ਆਪਦੇ ਦਿਮਾਗ ਹੀ ਨਹੀਂ। ਤੁਸੀਂ ਇੱਕ ਬੰਦਾ ਸੱਚ ਬੋਲਣ ਲੱਗਿਆ, ਦੱਸਣ ਲੱਗਿਆ, ਤੁਸੀਂ ਉਹੀ ਗੱਲਾਂ, ਜਾਂ ਫਿਰ ਇਹਨਾਂ ਦੀਆਂ ਆਈਡੀਆਂ ਫੇਕ ਹੋਣੀਆਂ, ਕਿਉਂਕਿ ਇਹ ਫੇਕ ਆਈਡੀਆਂ ਬਣਾਉਂਦੇ, ਇਹਨਾਂ ਦਾ ਕੰਮ ਹੈ ਜੀ। ਇੱਥੇ ਮਿਲਣਾ ਤਾਂ ਕਈ ਸਾਲ ਹੀ ਰਿਹਾ, ਇਹਨੂੰ ਕੁਛ ਨਹੀਂ ਮਿਲਿਆ, ਇੱਕ ਐਡ ਜਿਹੀ ਮਿਲੀ ਬਸ, ਉਹ ਐਡ ਜਿਹੀ ਇੱਥੇ ਲੱਗ ਗਈ ਤੇ ਉਹਦੇ ਨਾਲ ਹੀ ਹਨਾ। ਤੇ ਇਹਨੂੰ ਇਹ ਆਪ ਦੱਸ ਦੇਵੇ ਵੀ ਮੇਰੀ ਗੱਲਬਾਤ ਕੀ ਹੋਈ ਸੀ ਹਨਾ ਉਹਨਾਂ ਦੇ ਨਾਲ, ਵੀ ਇਹ ਜਦੋਂ ਮੈਨੂੰ ਲੈ ਕੇ ਗਿਆ ਸੀ। ਇਹ ਆਪ ਹੀ ਮੇਰੇ ਕਿੱਸੇ ਸੁਣਾਉਂਦਾ ਹੁੰਦਾ ਸੀ ਲੋਕਾਂ ਨੂੰ ਵੀ ਬਾਵਾ ਐ ਬੰਬੇ 'ਚ ਐ, ਬਾਵੇ ਨੇ ਧੂਹ ਪਾਈ ਪਈ ਐ। ਤੇ ਬਾਅਦ ਚ ਉਹੀ ਬਾਵਾ ਜਦੋਂ ਵਧੀਆ ਐਕਟ ਕਰ ਗਿਆ ਸਿਕੰਦਰ ਦੇ ਵਿੱਚ ਤਾਂ ਇਹ ਜੈਲਸੀ ਫੀਲ ਹੋ ਗਈ ਉੱਥੇ ਹਨਾ। ਉਸ ਤੋਂ ਬਾਅਦ ਇਹਨਾਂ ਨੇ ਮੇਰੀ ਦੇਹ ਬਦਨਾਮੀ, ਇਹ ਸਾਰੇ ਹੀ ਰਲ ਗਏ ਜੀ। ਅੱਛਾ, ਮੇਰੇ ਅੱਗੇ ਨਾ ਬਾ- ਜਿਹੜਾ ਬਵਾ- ਬੇਬਾਕ ਬੋਲਣਾ, ਸੱਚ ਬੋਲਣਾ, ਉਹਨਾਂ ਨਹੀਂ ਬਣਦੀ, ਸਾਰੇ ਹੀ ਇੱਕ ਹੋ ਗਏ। ਉਹਦੇ ਵਿੱਚ ਉਸ ਫਿਲਮ 'ਚ ਇੱਕ ਚੰਨੀ ਸੀ ਉਹ, ਤੇ ਰਾਜ ਝਿੰਜਰ ਆਪਣੇ ਅਮ, ਸੁਖਵਿੰਦਰ ਰਾਜ ਸੀ ਉਹ, ਐਦਾਂ ਹਨਾ, ਨਿਹਾਲ ਉਪਰਵਾ, ਹਨਾ, ਜਿਹੜਾ ਭਿੰਦਾ ਫੈਂਸੀ। ਐਦਾਂ ਦੇ ਮੈਂ ਕਈ ਫਾਈਨਲ ਕਰਵਾਏ ਸੀ ਉਦੋਂ, ਚਲੋ ਮੇਰੀ ਸੁਣੀ ਜਾਂਦੀ ਸੀ ਕਿਸੇ ਵਜ੍ਹਾ ਨਾਲ, ਤੇ ਨਿਸ਼ਾਨ ਭੁੱਲਰ ਨੂੰ ਇਹ ਲੈ ਨਹੀਂ ਰਹੇ ਸੀ। ਮੈਂ ਕਿਹਾ ਜੀ, ਮੈਂ ਕਿਹਾ ਉਹਨੂੰ ਲਓ, ਹਨਾ, ਨਿਸ਼ਾਨ ਭੁੱਲਰ ਲਿਆ। ਮਤਲਬ ਇਹ ਉਦਾਂ ਦੇ ਜਿੰਨੇ ਚੀਟ ਚਪਾਟੀਆਂ ਵਾਲੇ ਆ, ਸਾਰੇ ਉੱਥੇ ਪਹੁੰਚ ਚੁੱਕੇ ਆ। ਮੇਨ ਗੜ੍ਹ ਉਹੀ ਆ। ਹੁਣ ਉਹਨਾਂ ਬਣੀ ਆ, ਸਾਡਾ ਥੋੜੀ ਇਹ ਦੂਆ ਕਰਨਗੇ। ਉਹ ਤੋਂ ਗਾਂਹ ਚਲੀਏ ਡਾਇਰੈਕਟਰ। ਡਾਇਰੈਕਟਰ ਨੂੰ ਮੈਂ ਫੋਨ ਕਰਕੇ ਕਿਹਾ, ਮੈਂ ਕਿਹਾ ਵੀ ਬਾਈ ਇਹ ਮੇਰਾ ਪ੍ਰੋਜੈਕਟ ਸੀ ਯਾਰ, ਮੈਂ ਨਾ ਇਹ ਤਾਂ ਮੈਂ ਕੀਤਾ ਐ ਕਰਕੇ। ਮੈਂ ਕਿਹਾ ਚੱਲ ਠੀਕ ਹੈ, ਮੈਨੂੰ ਇਤਰਾਜ਼ ਨਹੀਂ, ਪਰ ਮੈਂ ਜਾਣ ਕੇ ਉਹਨੂੰ ਕਿਹਾ, ਮੈਂ ਕਿਹਾ ਮੈਂ ਮੈਂ ਵੀ ਐਕਟਰ ਹਾਂ ਪਿਆ। ਕਹਿੰਦਾ ਅੱਛਾ ਹਾਂ ਹੋ ਸਕਦਾ, ਕੋਈ ਨਹੀਂ, ਮੈਂ ਤਾਂ ਬਿਜ਼ੀ ਹੁੰਨਾ, ਮੇਰੇ ਤਾਂ ਕਾਸਟਿੰਗ ਫਲਾਨੇ ਕਰਦੇ ਧਮਕਾਨੇ। ਮਤਲਬ ਇਹ ਇਦਾਂ ਗੇਮ ਖੇਡਦੇ ਆ, ਹਨਾ। ਕੰਮ ਤਾਂ ਇਹਨਾਂ ਨਾਲ ਕੀ ਕਰਨਾ ਸੀ, ਇਹਨਾਂ ਦੇ ਇਹਨਾਂ ਦੀਆਂ ਤਾਂ ਫਿਲਮਾਂ ਦੀ ਮੈਂ ਰਿਵਿਊ ਦਿੰਦਾ ਹੀ ਹੁੰਨਾ ਵੀ ਇੱਧਰੋਂ ਸੀਨ ਚੱਕ ਲਿਆ ਉੱਧਰੋਂ। ਆ ਵਾਰਨਿੰਗ ਜਿਹੜੀ ਆ, ਇਹ ਜਿਹੜਾ ਪ੍ਰਿੰਸ ਆ, ਕਿਤੇ ਉਹ ਇੱਧਰੋਂ ਉੱਧਰੋਂ, ਇਹ ਜਿੰਨੇ ਹੀ ਰੱਖੇ ਹੋਏ ਨੇ ਮੂਹਰੇ ਬੰਦੇ, ਇਹ ਸਾਰੇ ਕਿਸੇ ਦੀ ਕਹਾਣੀ ਸੁਣਦੇ, ਕਿਸੇ ਦਾ ਗਾਣਾ ਸੁਣਦੇ, ਲਿਜਾ ਕੇ ਗਿੱਪੀ ਦੀ ਝੋਲੀ ਪਾ ਦਿੰਦੇ ਆ। ਜਿਹੜੇ ਬੰਦੇ ਕਹਿੰਦੇ ਆ ਨਾ ਕਿ ਮੇਰੇ ਜਿਹੜਾ ਉਹ ਚੈਨਲ ਹੈ ਪ੍ਰਾਈਮ ਏਸ਼ੀਆ, ਉਹ ਵੀ ਇਹ ਗਿੱਪੀ ਦਾ ਹੀ ਕੋਈ ਇੱਕ ਅੰਗਣੀ ਸੰਗਣੀ ਆ। ਇਹ ਇਦਾਂ ਦੇ ਸਾਰੇ ਹੀ ਇੱਕ ਹੋਏ ਪਏ ਨੇ, ਹਨਾ। ਇਹਨਾਂ ਨੇ ਇਹ ਚੀਜ਼ਾਂ ਕਰੀ ਜਾਂਦੇ। ਤੇ ਇਸੇ ਫਿਲਮ 'ਚ ਇੱਕ ਬੰਦਾ ਹੈ ਜੀ, ਉਹ ਪਤਾ ਨਹੀਂ ਹੁਣ ਰੋਲ ਉਹਨੂੰ ਵਧੀਆ ਦਿੰਦੇ ਆ ਕਿ ਨਹੀਂ, ਬਹੁਤ ਸਾਲਾਂ ਤੋਂ ਗਿੱਪੀ ਦੇ ਕਲੋਜ਼ ਆ ਜੀ, ਜੱਸੀ, ਜੱਸੀ ਲੌਂਗੋਵਾਲੀਆ ਉਹਦਾ ਨਾਂ ਹੈ, ਸਿੰਗਰ ਸੀ, ਕਦੀ ਉਹਦੇ ਬਿਨਾਂ ਟੇਪ ਆਈ ਤੋਂ ਅਖਾੜੇ ਬਹੁਤ ਲੱਗਦੇ ਸੀ। ਉਹ ਮੇਰੇ ਬਹੁਤ ਕਲੋਜ਼ ਸੀ, ਬਹੁਤ ਇੱਜ਼ਤ ਵੀ ਕਰਦਾ, ਬੰਦਾ ਬਹੁਤ ਵਧੀਆ ਜੀ। ਉਹ ਇਹਨਾਂ ਨੇ ਹੁਣ ਆਪਣੇ ਗਰੁੱਪ 'ਚ ਲੈ ਲਿਆ ਆ। ਮੈਂ ਉਹਨੂੰ ਫੋਨ ਕਰਦਾ ਵਾਂ, ਚਲੋ ਵਿਚਾਰੇ ਨੂੰ ਇਹ ਬੱਗ 'ਚ ਰਲਣਾ ਹੀ ਪੈਣਾ ਹਨਾ, ਉਹਨੂੰ ਪਹਿਲਾਂ ਤੋਂ ਪਤਾ, ਉਹਨੂੰ ਪੁੱਛ, ਕਦੀ ਸੱਚ ਤਾਂ ਇਹਨਾਂ ਨੇ ਨਹੀਂ ਬੋਲਣਾ, ਸ਼ਾਇਦ ਇੱਕ ਅੱਧਾ ਕੋਈ ਬੋਲ ਦੇਵੇ। ਇੱਕ ਬੰਦੇ ਨੇ ਬੋਲਿਆ ਹਨਾ, ਤਾਂ ਮੈਂ ਵੀਡੀਓ ਪਾਉਣਾ ਐਂਡ 'ਚ, ਜੇ ਪੁੱਛਦਾ ਹੈ ਵੀ ਜੇ ਉਹ ਵੀਡੀਓ ਲਾ ਸਕਦੇ ਆ ਤੇ ਮੈਂ ਲਾਉਂਗਾ ਜੀ ਐਂਡ 'ਚ ਇਹਦੇ ਹਨਾ। ਤੇ ਉਹ ਉਹ ਦੇਖੋ ਵੀ ਬੋਲਣ ਦੀ ਹਿੰਮਤ ਨਹੀਂ ਹੁੰਦੀ, ਕਿਸੇ 'ਚ ਨਹੀਂ ਹੁੰਦੀ ਸੱਚ ਬੋਲਣ ਦੀ। ਜਿਹੜਾ ਕਮੈਂਟ ਗਲਤ ਪਾਉਂਦੇ, ਸਮਝਿਆ ਕਰੋ ਇਸ ਚੀਜ਼ ਨੂੰ। ਤੇ ਇਹ ਸਾਰੇ ਹੀ ਉਹ ਹੁਣ ਵਾਰਨਿੰਗ ਦੇ ਥੱਲੇ ਇਕੱਠੇ ਹੋਏ ਨੇ, ਤੇ ਵਾਰਨਿੰਗ ਚੱਲਣੀ ਆ, ਪਬਲਿਕ ਜਾਂਦੀ ਆ, ਪਬਲਿਕ ਇਹਨਾਂ ਨੂੰ ਸਿੱਧੇ ਕਰ ਸਕਦੀ ਆ। ਮੈਂ ਨਹੀਂ ਕਹਿੰਦਾ ਨਕਾਰੋ, ਪਰ ਇਹਨਾਂ 'ਚ ਪਿਓਰਟੀ ਹੋਣੀ ਚਾਹੀਦੀ। ਇੱਕ ਟਾਈਮ ਸੀ ਕਿ ਪ੍ਰਧਾਨ ਮੰਤਰੀ ਵੀ ਹੱਥ ਜੋੜਦਾ ਸੀ ਐਕਟਰਾਂ ਮੂਹਰੇ, ਡਰ ਸੀ ਕਿ ਸਾਡੀ ਪੋਲ ਖੋਲ੍ਹਦੇ ਆ। ਹੁਣ ਉਹ ਕੀ ਕਹਿੰਦੇ, ਪੈਸੇ ਸੁੱਟੋ ਇਹਨਾਂ ਦੇ ਮੂੰਹ ਤੇ ਮਾਰੋ। ਤੇ ਆਹ ਜਿਹੜੇ ਪਿੱਛੇ ਫਿਰਦੇ ਆ ਹਨਾ ਕੀੜੇ ਮਕੌੜੇ ਆ, ਤਾਂ ਬਾਕੀ ਜਿੰਨਿਆਂ ਦੇ ਮੈਂ ਨਾਂ ਲਏ ਆ, ਸੌਰੀ ਹਿੱਲ ਗਿਆ ਸੀ, ਆਹ ਕੀੜੇ ਮਕੌੜੇ ਜਿੰਨੇ ਤੁਰੇ ਫਿਰਦੇ ਆ ਪਿੱਛੇ, ਮੇਨ ਤਾਂ ਇੱਕੋ ਹੀ ਆ, ਉਹਦੀ ਚਮਚਾਗਿਰੀ। ਮੈਂ ਕਹਿੰਦਾ ਉਹਦੇ ਅੰਡਰਵੇਅਰ ਵੀ ਇਹੀ ਧੋਂਦੇ ਹੋਣੇ ਆ ਸਾਰੇ, ਮੈਨੂੰ ਇਹਨਾਂ ਦੇ ਹਾਲ ਇਹ ਲੱਗਦੇ ਆ। ਮੇਰੇ ਤੋਂ ਰੋਂਗ ਬੋਲਿਆ ਜਾਂਦਾ, ਗੁੱਸਾ ਹੁੰਦਾ ਬਾਈ ਜੀ, ਜੇ ਮੇਰੇ ਵਾਲੀ ਕਿਸੇ ਹੋਰ ਨਾਲ ਹੋਈ ਹੋਵੇ ਤੇ ਤੁਸੀਂ ਸਮਝ ਸਕਦੇ ਆ। ਤੇ ਜੱਸੀ ਭਾਈ ਸਾਹਿਬ ਬਹੁਤ ਵਧੀਆ ਨੇ, ਵਧੀਆ ਵੀ ਬੰਦੇ ਨੇ, ਵਧੀਆ ਵਧੀਆ ਕਵੇਂ, ਪਰ ਇਹਨਾਂ ਵਿੱਚ ਉਹਨੂੰ ਐਂ ਰਹਿਣਾ ਪੈਣਾ ਕਿ ਉਹਨੂੰ ਸ਼ੌਂਕ ਹੈ ਕੰਮ ਕਰਨ ਦਾ। ਤੇ ਗਾਂਹ ਚੱਲ ਕੇ ਕੋਈ ਹੋਰ ਲਿਆਵਾ। ਪ੍ਰਾਈਮ ਏਸ਼ੀਆ ਦੀ ਪੋਲ ਖੋਲੂੰਗਾ ਕਿਸੇ ਦਿਨ, ਪ੍ਰਾਈਮ ਏਸ਼ੀਆ ਕੀ ਆ, ਪ੍ਰਾਈਮ ਏਸ਼ੀਆ ਹਨਾ, ਪ੍ਰਣਾਮ ਏਸ਼ੀਆ ਹੀ ਕਹਿ ਲਓ ਉਹਨੂੰ ਤਾਂ। ਉਹਦਾ ਜਿੱਦਾਂ ਪਹਿਲਾਂ ਪ੍ਰਣਾਮ ਏਸ਼ੀਆ ਤਾਂ ਆ, ਪਹਿਲਾਂ ਉਹ ਸਿੱਧੂ ਦੇ ਖਿਲਾਫ ਬੋਲੀ ਗਿਆ, ਉਹ ਜਿਹੜਾ ਮੁੰਡਾ ਬੋਲਦਾ ਨਾਲ ਇੱਕ ਮੈਡਮ ਹੁੰਦੀ ਆ ਨਾ, ਉਹ ਹੱਸੀ ਜਾਂਦੀ ਆ, ਤੇ ਉਹ ਜਦੋਂ ਬਾਅਦ ਚ ਸਿੱਧੂ ਦੇ ਕੋਲ ਹੀ ਚਲਾ ਗਿਆ। ਇਹ ਇਦਾਂ ਹੀ ਆ ਜੀ ਜਿਹੜਾ ਚੱਲ ਪਿਆ। ਸਿੱਧੂ ਨੂੰ ਗਿੱਪੀ ਨੇ ਪਹਿਲੇ ਗਾਣੇ ਦੇ ਵਿੱਚ ਸਿੱਧੂ ਮੂਸੇ ਵਾਲਾ ਨਹੀਂ ਪਾਉਣ ਦਿੱਤਾ ਸੀ, ਇਹ ਇਹਨਾਂ ਨੂੰ ਇਹਨੇ ਉਹਨਾਂ ਕੀ ਕੀਤੀ, ਪੁੱਛੋ ਇਹਨਾਂ ਨੂੰ, ਸੱਚ ਬੋਲਣ। ਜਦੋਂ ਚੱਲ ਗਿਆ ਤਾਂ ਫਿਰ ਭੀੜ 'ਚ ਮਗਰ ਮਗਰ। ਇਹ ਸਾਰੇ ਇਦਾਂ ਦੇ ਹੀ ਹੁੰਦੇ ਆ ਜੀ। ਕੋਈ ਗਲਤੀ ਹੋਵੇ ਤਾਂ ਮਾਫ ਕਰਿਓ। ਅੱਜ ਦੀ ਵੀਡੀਓ ਪਤਾ ਨਹੀਂ ਕਿੱਦਾਂ ਦੀ ਬਣੀ। ਮੈਂ ਬਾਈ ਦੋ ਵਜੇ ਆ ਰਾਤ ਦੇ, ਮੈਂ ਹੁਣੇ ਹੀ ਆਇਆ ਤੇ ਫਿਰ ਵੀ ਬਣਾ ਰਿਹਾ। ਮੈਨੂੰ ਮੈਂ ਜਿਹੜੇ ਵਧੀਆ ਦੇਖਦੇ ਉਹਨਾਂ ਲਈ ਬਣਾ ਰਿਹਾ, ਤੇ ਸੱਚ ਤਾਂ ਇਹਨਾਂ ਦੇ ਦੱਸਣੇ ਹੀ ਪੈਣੇ ਬਾਈ। ਮੈਂ ਤਾਂ ਹੁਣ ਕੱਪੜੇ ਪਾੜੂ ਇਹਨਾਂ ਦੇ, ਪਾੜਦਾ ਹੀ ਰਹੂੰ। ਜਿਹੜੇ ਕਹਿੰਦੇ ਤੈਨੂੰ ਕੰਮ ਨਹੀਂ ਮਿਲਦਾ, ਸ਼ੋਹਰਤ ਨੂੰ ਪਿਆ, ਤੁਹਾਨੂੰ ਦੱਸਦਾ, ਦੋ ਹਜ਼ਾਰ ਤਿੰਨ ਦੇ ਵਿੱਚ ਸ਼ੋਹਰਤ ਖੱਟ ਕੇ ਜੁੱਤੀ ਚ ਪਾ ਲਈ ਸੀ। ਇਹਨੂੰ ਘਮੰਡ ਕਹਿ ਲਿਓ ਭਾਵੇਂ। ਵੀ ਇਦਾਂ ਦੀਆਂ ਸ਼ੋਹਰਤਾਂ ਨਹੀਂ ਚਾਹੀਦੀਆਂ ਜਿਹੜੀਆਂ ਝੂਠ ਬੋਲ ਕੇ ਆਉਣ। ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪਣਾ ਬਹੁਤ ਔਖਾ, ਆਉਂਦਿਆਂ ਹੀ ਛਪ ਗਿਆ ਸੀ ਮੈਂ ਇੱਥੇ। ਤੇ ਹਿੰਦੀ 'ਚ ਕੰਮ ਮਿਲਦਾ ਸੀ। ਤੁਹਾਡੇ ਬੜੇ ਬੜੇ ਦਿੱਗਜ ਥੀਏਟਰਾਂ ਵਾਲੇ ਜਿਹੜੇ ਮਲਕੀਤ ਰੌਣੀ ਫਲਾਨਾ ਧਮਕਾਨਾ ਅੱਜ ਕੰਮ ਕਰਦੇ, ਇੱਥੋਂ ਮੁੜ ਕੇ ਗਏ ਨੇ। ਰਾਜ ਝਿੰਜਰ ਵੀ ਕਿਸੇ ਨੂੰ ਨਹੀਂ ਮਿਲਿਆ, ਹੋਰ ਕਈ ਨੇ, ਕਿਹਦੇ ਕਿਹਦੇ ਨਾਂ ਲਵਾਂ। ਤੇ ਚੰਨੀ ਜਿਹੜਾ ਨਾ, ਪਹਿਲੀ ਵਾਰ ਕਿਸੇ ਦੇ ਕਹਿਣ ਤੇ ਮੇਰੇ ਕੋਲ ਆਈ ਹੱਥ ਜੋੜ ਕੇ, ਮੈਂ ਦਵਾਇਆ ਵੀ ਸੀ ਉਹਨੂੰ ਕੰਮ, ਹਨਾ। ਮਿਹਰਬਾਨੀ ਜੀ।
ਹਾਂਜੀ ਵੀਰੋ, ਇਹ ਜੋ ਫੋਟੋ ਤੁਸੀਂ ਦੇਖ ਰਹੇ ਹੋ, ਇਹ ਇਨਸਾਨ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ। ਰਾਜਵੀਰ ਬਾਵਾ ਫਿਲਮ ਇੰਡਸਟਰੀ ਦਾ ਨਾਮੀ ਡਾਇਰੈਕਟਰ, ਰਾਈਟਰ, ਇੱਕ ਫਿਲਮ ਮੇਕਰ, ਇੱਕ ਇਮਾਨਦਾਰ ਇਨਸਾਨ ਤੇ ਬੜਬੋਲਾ ਤੇ ਸਿੱਧਾ ਬੋਲਣ ਵਾਲਾ ਇਨਸਾਨ। ਭਾਵੇਂ ਲੋਕੀ ਇਹਨਾਂ ਵਾਸਤੇ ਕੁਝ ਵੀ ਕਹਿਣ, ਪਰ ਇਸ ਇਨਸਾਨ ਨੇ ਮੇਰੀ ਹਮੇਸ਼ਾ ਮਦਦ ਹੀ ਕੀਤੀ ਹੈ। ਭਾਵੇਂ ਮੈਂ ਕਦੀ ਇਹਨੂੰ ਗਲਤ ਵੀ ਕੀਤਾ ਹੋਵੇ, ਕਿਹਾ ਹੋਵੇ, ਇਹਦੇ ਨਾਲ ਕਦੀ ਬਦਸਲੂਕੀ ਕੀਤੀ ਹੋਵੇ, ਪਰ ਇਹ ਇਨਸਾਨ ਮੇਰੇ ਔਖੇ ਮੌਕੇ ਤੇ ਹਰ ਵਕਤ ਮੇਰੇ ਨਾਲ ਖੜਾ ਹੋਇਆ ਹੈ। ਇਸ ਵਾਸਤੇ ਮੇਰੇ ਇਹਨੂੰ ਦਿਲੋਂ ਸਲੂਟ ਕਰਦਾ ਹਾਂ, ਇਹੋ ਜਿਹੇ ਸੱਚੇ ਸਿੱਧੇ ਬੰਦੇ ਨੂੰ। ਅਕਸਰ ਇਹਦੀਆਂ ਮੈਂ YouTube ਤੇ ਵੀਡੀਓ ਵੇਖਦਾ ਰਹਿੰਦਾ ਹਾਂ ਤੇ ਤਾਰੀਫ ਕਰਦਾ ਰਹਿੰਦਾ ਹਾਂ, ਕਿਉਂਕਿ ਜਦੋਂ ਤੋਂ ਮੈਂ ਇਹਨੂੰ ਜਾਣਦਾ ਹਾਂ, ਇਹ ਬੰਦਾ ਇਸੇ ਤਰ੍ਹਾਂ ਦਾ ਹੀ ਹੈ, ਸਿੱਧੀ ਗੱਲ ਕਹਿਣ ਵਾਲਾ, ਸਿੱਧਾ ਬੜਬੋਲਾ, ਸੱਚਾ ਇਨਸਾਨ। ਆ ਕੁਮਾਰ ਵਰਗੇ ਤੇ ਹੋਰ ਕਈ ਕੱਲ੍ਹ ਤੱਕ ਜਿਹੜੇ ਇਹਦੇ ਕੋਲ ਰੋਟੀਆਂ ਖਾਂਦੇ ਹੁੰਦੇ ਸੀ, ਮੈਂ ਆਪ ਆਪਣੀ ਅੱਖੀਂ ਵੇਖੇ ਹੋਏ ਆ। ਅੱਜ ਭਾਵੇਂ ਉਹ ਜੋ ਮਰਜ਼ੀ ਬਣ ਜਾਣ, ਪਰ ਇਸ ਬੰਦੇ ਦਾ ਮੁਕਾਬਲਾ ਕੋਈ ਨਹੀਂ। ਇਹੋ ਜਿਹੇ ਹੀਰੇ ਬੜੀ ਮੁਸ਼ਕਲ ਨਾਲ ਲੱਭਦੇ ਆ। ਇਹ ਮੈਨੂੰ ਪੁੱਛ ਕੇ ਦੇਖੋ, ਔਖੇ ਮੌਕੇ ਤੇ ਇਹ ਇਨਸਾਨ ਮੇਰੇ ਨਾਲ ਸੀਨਾ ਠੋਕ ਕੇ ਖੜਾ ਸੀ। ਤੇ ਮੈਂ ਇਹੋ ਹੀ ਰੱਬ ਅੱਗੇ ਦੁਆ ਕਰਦਾ ਕਿ ਰਾਜਵੀਰ ਬਾਵਾ ਮੇਰਾ ਦੋਸਤ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। Love you.